ਵਾਹਿਗੁਰੂ ਜੀ ਕਾ khalsa waheguru ji ਕੀ ਫਤਿਹ। ਅਕਬਰ ਬਾਦਸ਼ਾਹ ਹੋਇਆ ਜਿਸ ਨੇ ਭਾਰਤ ਤੇ ਰਾਜ ਕੀਤਾ। ਇਹ ਜਹਾਂਗੀਰ ਦਾ ਪਿਓ ਸੀ ਤੇ ਅਮੀਰ ਖੁਸਰੋ ਦਾ ਦਾਦਾ ਸੀ। ਜਦੋਂ ਅਕਬਰ ਨੇ ਦੇਖਿਆ ਕਿ ਜਹਾਂਗੀਰ ਬਹੁਤ ਅਯਾਸ਼ ਹੈ, ਸ਼ਰਾਬੀ ਹੈ, ਵਿਭਚਾਰੀ ਹੈ ਔਰ ਇਹ ਕਿਸੇ ਤਰ੍ਹਾਂ ਵੀ ਲਾਇਕ ਨਹੀਂ ਹੈ ਰਾਜਗੱਦੀ ਦੇ, ਤਾਂ ਉਸ ਵਕਤ ਉਹ ਅਮੀਰ ਖੁਸਰੋ ਨੂੰ ਰਾਜ ਦੇਣਾ ਚਾਹੁੰਦਾ ਸੀ। ਜਦੋਂ ਅਹਿਮਦ ਸਰਹੱਦੀ ਵਰਗੇ ਤੇ ਹੋਰ ਕੱਟੜਵਾਦੀਆਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਜਿਹੜਾ ਅਕਬਰ ਦੇ ਮਰਨ ਤੋਂ ਬਾਅਦ ਜਹਾਂਗੀਰ ਨੂੰ ਧੱਕੇ ਨਾਲ ਬਿਠਾ ਦਿੱਤਾ ਔਰ ਜਿਹੜੇ ਅਮੀਰ ਖੁਸਰੋ ਫਕੀਰ ਵਰਗੇ ਦੇ ਹਮਾਇਤੀ ਸੀ ਉਹਨਾਂ ਨੂੰ ਕੋਹ ਕੋਹ ਕੇ ਮਾਰਿਆ। ਗੁਰੂ ਅਰਜਨ ਸਾਹਿਬ ਤੇ ਵੀ ਇਹੀ ਦੋਸ਼ ਲਾਇਆ ਕਿ ਇਹ ਅਮੀਰ ਖੁਸਰੋ ਨੂੰ ਸਹਾਇਤਾ ਕਰਦੇ ਸੀ। ਇਸ ਲਈ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਦਾ ਇੱਕ ਮੁੱਖ ਕਾਰਨ ਇਹ ਵੀ ਸੀ। ਵਾਹਿਗੁਰੂ ਜੀ ਕਾ khalsa waheguru ji ਕੀ ਫਤਿਹ।